ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਕਿ japji sahib ਦੇ ਅੰਤਲੇ ਸ਼ਲੋਕ ਵਿੱਚ ਸਤਿਗੁਰਾਂ ਨੇ ਜੀਵਨ ਦੀ ਸਫਲਤਾ ਵਾਸਤੇ ਕਿਹੜੇ 10 ਮਹਾਨ ਉਪਦੇਸ਼ ਜਾਂ ਨੁਕਤੇ ਦਰਜ ਕੀਤੇ ਹਨ। ਇਹ ਤਾਂ ਅਸੀਂ ਸਾਰੇ ਪੜ੍ਹਦੇ ਹਾਂ, ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ। ਇਹਦੇ ਪ੍ਰਤੀ ਪਿਛਲੇ ਸਾਲਾਂ ਤੋਂ ਜਿਹੜੇ ਵਾਤਾਵਰਨ ਪ੍ਰੇਮੀ ਨੇ, ਉਹ ਤਕਰੀਬਨ ਸਾਰੇ ਹੀ ਪੌਣ ਬਾਰੇ, ਹਵਾ ਬਾਰੇ, ਪਾਣੀ ਬਾਰੇ ਤੇ ਇਸ ਧਰਤੀ ਬਾਰੇ ਚਿੰਤਤ ਹੋਏ ਆਪਣੇ ਨਜ਼ਰੀਏ ਤੋਂ ਵਿਆਖਿਆ ਕਰਦੇ ਨੇ। ਪਰ ਜਿਹੜੇ ਦੈਵੀ ਸੰਦੇਸ਼ ਹੁੰਦੇ ਆ, ਪੈਗੰਬਰੀ ਸ਼ਬਦ ਹੁੰਦੇ ਆ, ਰੂਹਾਨੀ ਬੋਲ ਹੁੰਦੇ ਆ, ਇਹਨਾਂ ਵਿੱਚ ਬੇਅੰਤ ਰਹੱਸ ਹੁੰਦੇ ਆ ਕਿ ਇਹਨਾਂ ਤੇ ਖੋਜ, ਇਹਨਾਂ ਦੀ ਵਿਆਖਿਆ, ਇਹਨਾਂ ਦੇ ਭਾਵ ਅਰਥ ਇੱਕ ਨਵੇਂ-ਨਵੇਂ ਰੂਪ ਵਿੱਚ ਪ੍ਰਗਟ ਹੁੰਦੇ ਆ। ਸਤਿਗੁਰਾਂ ਨੇ ਇੱਥੇ ਦਰਜ ਕੀਤਾ ਕਿ ਪਵਨ ਗੁਰੂ, ਕਿਉਂਕਿ ਹਵਾ ਸਾਡੇ ਪੰਜਾਂ ਤੱਤਾਂ ਵਿੱਚੋਂ ਇੱਕ ਤੱਤ ਵੀ ਹੈ। ਹਵਾ ਤੋਂ ਹੀ ਅਸੀਂ ਸਾਹ ਲੈਂਦੇ ਹਾਂ, ਸਾਹ ਤੋਂ ਦਮ, ਦਮ ਤੋਂ ਆਦਮੀ ਸ਼ਬਦ ਹੋਂਦ ਵਿੱਚ ਆਇਆ। ਸਤਿਗੁਰਾਂ ਦੀ ਬਖਸ਼ਿਸ਼ ਹੈ ਕਿ ਭਾਈ ਹੇ ਸੰਸਾਰੀ ਲੋਕੋ, ਜਿਵੇਂ ਜਿਉਣ ਵਾਸਤੇ ਹਵਾ ਦੀ ਲੋੜ ਹੈ, ਇੰਨੀ ਹੀ ਆਤਮਿਕ ਜੀਵਨ ਜੀਵਨ ਵਾਸਤੇ ਤੇ ਜੀਵਨ ਦੀ ਸਫਲਤਾ ਵਾਸਤੇ ਗੁਰੂ ਦੀ ਲੋੜ ਹੈ। ਇਸ ਲਈ ਜਿੰਨੀ ਜਿਉਣ ਲਈ ਹਵਾ ਹੈ, ਓਨੀ ਮਹਿਮਾ ਗੁਰੂ ਦੀ ਹੈ। ਪਵਨ ਗੁਰੂ ਹੈ, ਗੁਰੂ ਪਵਨ ਹੈ। ਪਾਣੀ ਪਿਤਾ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਸਮੂਹ ਬਨਸਪਤੀ ਦਾ, ਸਮੂਹ ਸ੍ਰਿਸ਼ਟੀ ਦਾ ਪਿਤਾ ਹੈ, ਕਿਉਂਕਿ ਉਹਦੇ ਕੋਲੇ ਸ਼ਕਤੀ ਹੈ। ਮਾਤਾ ਧਰਤ ਮਹੱਤ, ਧਰਤੀ ਮਿੱਟੀ, ਮਿੱਟੀ ਸਾਡਾ ਤੱਤ ਹੈ ਪੰਜਾਂ ਤੱਤਾਂ ਚੋਂ। ਜਿਵੇਂ ਹਵਾ ਪਾਣੀ ਵੀ ਤੱਤ ਹੈ, ਇਸ ਤਰ੍ਹਾਂ ਮਿੱਟੀ ਵੀ ਤੱਤ ਹੈ। ਧਰਤੀ ਵੱਡੀ ਮਾਂ ਹੈ, ਕਿਉਂਕਿ ਸੰਸਾਰ ਦੀ ਇਹ ਕਰਮ ਭੂਮੀ ਹੈ ਤੇ ਇਸ ਕਰਮ ਭੂਮੀ ਉੱਤੇ ਹੀ ਅਸੀਂ ਜੀਵਨ ਜਿਉਂਦੇ ਹਾਂ। ਦਿਵਸ ਰਾਤ ਦੁਇ ਰਾਈ ਦਾਇਆ, ਖੇਲੈ ਸਗਲ ਜਗਤ। ਇਹ ਦਿਨ ਤੇ ਰਾਤ, ਇਹ ਖਿਡਾਵੀ ਤੇ ਖਿਡਾਵਾ ਨੇ, ਤੇ ਇਹ ਸਾਰਾ ਸੰਸਾਰ ਜਿਹੜਾ ਉਹ ਖੇਡ ਰਿਹਾ, ਉਹ ਆਪਣਾ ਜੀਵਨ ਬਸਰ ਕਰ ਰਿਹਾ। ਇਹਦੇ ਵਿੱਚ ਹੈ ਕਿ ਇੱਕ ਪਵਨ ਦੀ ਮਹਿਮਾ, ਇੱਕ ਪਾਣੀ ਦੀ, ਇੱਕ ਧਰਤੀ ਦੀ ਤੇ ਇੱਕ ਦਿਨ ਤੇ ਰਾਤ ਦੀ। ਕਿਉਂਕਿ ਜਿਹੜਾ ਦਿਨ ਤੇ ਰਾਤ ਹੈ, ਇਹ ਸਾਡੇ ਜੀਵਨ ਦੀ ਪ੍ਰੇਰਕ ਸ਼ਕਤੀ ਹੈ। ਫਿਰ ਰਾਤ ਦੀ ਅਸੀਂ ਹਨੇਰੇ ਨਾਲ, ਹਨੇਰੇ ਦੀ ਅਗਿਆਨਤਾ ਨਾਲ ਤੁਲਨਾ ਦਿੰਦੇ ਹਾਂ, ਦਿਨ ਦੀ ਚਾਨਣ ਨਾਲ, ਚਾਨਣ ਦੀ ਗਿਆਨ ਨਾਲ ਤੁਲਨਾ ਦਿੰਦੇ ਹਾਂ। ਪਰ ਦਿਨ ਸਾਨੂੰ ਕਿਰਤ ਕਰਨ ਦੀ ਪ੍ਰੇਰਕ ਸ਼ਕਤੀ ਵੀ ਦਿੰਦਾ ਹੈ ਤੇ ਰਾਤ ਸਾਨੂੰ ਆਰਾਮ ਕਰਨ ਵਾਸਤੇ ਵੀ ਸ਼ਕਤੀ ਪ੍ਰਦਾਨ ਕਰਦੀ ਹੈ। ਅੱਗੇ ਸਤਿਗੁਰ ਨੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਈ ਵਾਰੀ ਸੰਸਾਰੀ ਬੰਦਾ ਸੋਚਦਾ ਵੀ ਚੰਗਾ ਕਰਮ ਕਰਨਾ ਜਾਂ ਬੁਰਾ ਕਰਮ ਕਰਨਾ ਕਿਹੜਾ ਕੋਈ ਦੇਖਦਾ ਹੈ। ਦਰਅਸਲ ਸਤਿਗੁਰਾਂ ਸਮਾਜ ਨੂੰ, ਸੰਸਾਰ ਨੂੰ, ਵਿਸ਼ਵ ਨੂੰ ਚੇਤਨ ਕੀਤਾ। ਜੋ ਵੀ ਤੁਸੀਂ ਚੰਗਾ ਕਰਦੇ ਹੋ, ਬੁਰਾ ਕਰਦੇ ਹੋ, ਭਾਈ ਤੁਹਾਨੂੰ ਕੋਈ ਵਾਚ ਰਿਹਾ ਹੈ। ਇੱਥੇ ਚੰਗੇ ਬੁਰੇ ਕਰਮ ਕਰਨ ਪ੍ਰਤੀ ਤੇ ਉਹਨਾਂ ਦੇ ਗੁਣਾਂ ਔਗਣਾਂ ਪ੍ਰਤੀ ਵੀ ਜਾਗਰਤ ਕਰਦਿਆਂ ਕਿਹਾ ਕਿ ਸਤਿਗੁਰੂ, ਹੇ ਭਾਈ, ਤੁਹਾਨੂੰ ਵਾਚ ਰਿਹਾ ਹੈ ਜਿਹੜਾ ਧਰਮਰਾਜ, ਧਰਮ ਹਦੂਰ, ਉਸ ਹਜ਼ੂਰੀ ਵਿੱਚ, ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਤੁਹਾਨੂੰ ਵਾਚ ਰਿਹਾ ਹੈ। ਕਿਉਂ? ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਸੰਸਾਰ ਵਿੱਚ ਮਨੁੱਖ ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਹੋ ਜਿਹਾ ਉਹਨੂੰ ਫਲ ਮਿਲਦਾ ਹੈ। ਇਸ ਲਈ ਅਸੀਂ ਸੰਸਾਰ ਵਿੱਚ ਇਸ ਧਰਤ ਤੇ ਆ ਕੇ ਕਰਮ ਕਰਦੇ ਹਾਂ ਤੇ ਜਿਹੋ ਜਿਹਾ ਕਰਮ ਕਰਦੇ ਹਾਂ, ਉਹੋ ਜਿਹਾ ਕੇ ਨੇੜੇ ਕੋਈ ਉਸ ਅਕਾਲ ਪੁਰਖ ਦੇ ਨੇੜੇ ਹੁੰਦਾ ਤੇ ਕੋਈ ਉਸ ਤੋਂ ਬਹੁਤ ਦੂਰ ਚਲਾ ਜਾਂਦਾ। ਜਿਹੜਾ ਨੇੜੇ ਹੁੰਦਾ ਉਹ ਕਿਉਂ ਨੇੜੇ ਹੁੰਦਾ? ਅੰਤ ਸਤਿਗੁਰੂ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਇਹਦੇ ਵਿੱਚ ਨਾਮ ਦੀ ਮਹਿਮਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਨਾਮ ਕਿਹਦਾ ਜਪਦੇ ਆ? ਜਿਹੜਾ ਨਿਰਭਉ ਨਿਰਵੈਰ ਹੈ, ਜਿਹੜਾ ਗੁਰਪ੍ਰਸਾਦ ਨਾਲ ਮਿਲਦਾ ਹੈ। ਤਾਂ ਇਹਦੇ ਵਿੱਚ ਸਤਿਗੁਰਾਂ ਨੇ ਨਾਮ ਦੀ ਮਹਿਮਾ ਦਾ ਵਰਣਨ ਕੀਤਾ ਕਿ ਜਿਨੀ ਨਾਮ ਧਿਆਇਆ, ਜਿਨ੍ਹਾਂ ਜਿਨ੍ਹਾਂ ਮਨੁੱਖਾਂ ਨੇ ਉਸ ਦੀ ਸਿਮਰਤੀ ਵਿੱਚ ਉਸ ਦਾ ਨਾਮ ਜਪਦਿਆਂ, ਮਹਿਮਾ ਗਾਇਨ ਕਰਦਿਆਂ ਉਸ ਦੇ ਨਾਮ ਨੂੰ ਸਿਮਰਿਆ, ਗਏ ਮਸ਼ੱਕਤ ਘਾਲ। ਮਸ਼ੱਕਤ ਆਪਣੀ ਮਿਹਨਤ ਨੂੰ, ਆਪਣੀ ਕਮਾਈ ਨੂੰ ਸਫਲ ਕਰ ਗਏ। ਸਫਲ ਕਿਵੇਂ ਕਰ ਗਏ? ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ ਵੀ ਉਹਨਾਂ ਦੇ ਮੁਖ ਉਜਲੇ ਹੋ ਗਏ। ਹੁਣ ਉਜਲੇ ਕਿਵੇਂ ਹੁੰਦੇ ਆ? ਕਿ ਜਿਹਦੇ ਕੋਲੇ ਚੰਗਿਆਈ ਵੀ ਹੁੰਦੀ ਹੈ, ਜਿਹਨੂੰ ਇਹਨਾਂ ਤੱਤਾਂ ਦੀ ਸਮਝ ਵੀ ਹੈ, ਜਿਹਨੂੰ ਗੁਰੂ ਦੀ ਮਹਿਮਾ ਦੀ ਸਮਝ ਵੀ ਹੈ ਕਿ ਜਿਹੜਾ ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਬਖਸ਼ਿਸ਼ ਕਰਦਾ ਹੈ, ਗੁਰੂ ਗਿਆਨ ਬਖਸ਼ਦਾ ਹੈ, ਚਾਨਣ ਬਖਸ਼ਦਾ ਹੈ, ਪ੍ਰਕਾਸ਼ ਬਖਸ਼ਦਾ ਹੈ। ਤਾਂ ਨਾਮ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਉਹਨਾਂ ਦੀ ਜਿਹੜੀ ਮਿਹਨਤ ਹੈ, ਉਹਨਾਂ ਦੀ ਕਮਾਈ ਹੈ, ਉਹ ਸਫਲ ਹੋਈ ਹੈ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਥੇ ਸੰਗਤ ਦੀ ਮਹਿਮਾ ਹੈ, ਕਿਉਂਕਿ ਨਾਮੀਆਂ ਦੀ ਜਿਨ੍ਹਾਂ ਨੇ ਸੰਗਤ ਕੀਤੀ, ਉਹ ਕੇਤੀ ਛੁੱਟੀ ਹੈ ਕਿ ਕਿੰਨੇ ਲੋਕ ਉਹ ਤਰ ਗਏ ਜਿਨ੍ਹਾਂ ਦੀ ਸੰਗਤ ਚੰਗੀ ਸੀ। ਸੰਗਤ ਸਾਡੀ ਵਿਚਾਰ ਸ਼ਕਤੀ ਬਦਲਦੀ ਹੈ, ਵਿਚਾਰ ਸ਼ਕਤੀ ਸਾਡੀ ਸ਼ਖਸੀਅਤ ਬਦਲਦੀ ਹੈ। ਸ਼ਖਸੀਅਤ ਦੀ ਉਸਾਰੀ ਉੱਤੇ ਮਿਹਨਤ ਕਰਨੀ ਪੈਂਦੀ ਹੈ, ਮੁਸ਼ੱਕਤ ਕਰਨੀ ਪੈਂਦੀ ਹੈ, ਪਰ ਸੰਗਤ ਵੀ ਫੇਰ ਚੰਗੇ ਕਰਮ ਕਰਕੇ, ਤੇ ਅਸੀਂ ਇਸ ਧਰਤੀ ਨੂੰ ਜਦੋਂ ਕਰਮ ਭੂਮੀ ਸਮਝਦੇ ਹਾਂ ਤੇ ਚੰਗਾ ਕਰਮ ਕਰਦੇ ਹਾਂ, ਤਾਂ ਉਸ ਸਮੇਂ ਮਨੁੱਖ ਜਿਹੜਾ ਉਜਲਾ ਹੁੰਦਾ, ਉਹਦਾ ਮੁਖ ਵੀ ਉਜਲਾ ਹੁੰਦਾ। ਅਸੀਂ ਉਜਲੇ ਮੁਖ ਵਾਲਿਆਂ ਦੀ ਮਹਿਮਾ ਕਰਦੇ ਹਾਂ। ਅਸੀਂ ਕਿਸੇ ਵੀ ਖੇਤਰ ਵਿੱਚ ਹੋਵੇ, ਤਾਂ ਰੂਹਾਨੀ ਮੰਡਲ ਵਿੱਚ ਤਾਂ ਵਿਸ਼ੇਸ਼ ਕਰਕੇ ਜੇ ਸਾਧੂ ਸੰਤ ਮਹਾਤਮਾ ਬ੍ਰਹਮ ਗਿਆਨੀ ਦੀ ਉਪਮਾ ਹੈ, ਤਾਂ ਇਹ ਉਜਲੇ ਮੁਖ ਕਰਕੇ ਉਹਨਾਂ ਦੀ ਮਹਿਮਾ ਹੈ ਕਿ ਜਿਨ੍ਹਾਂ ਨੇ ਇਹਦੇ ਉੱਤੇ ਪਹਿਰਾ ਦਿੱਤਾ ਤੇ ਉਹਨਾਂ ਦੀ ਸੰਗਤ ਕਰਕੇ ਪਤਾ ਨਹੀਂ ਕਿੰਨੇ ਲੋਕ ਇਸ ਲਈ ਤਰ ਗਏ ਕਿ ਉਹਨਾਂ ਨੇ ਆਪਣਾ ਜੀਵਨ ਬਦਲਿਆ। ਇਸ ਲਈ ਇਹ 10 ਮਹਾਨ ਨੁਕਤੇ ਜਾਂ ਮਹਾਨ ਉਪਦੇਸ਼ ਹੈ ਜਿਹੜੇ ਇਸ ਇੱਕ ਸ਼ਲੋਕ ਦੇ ਵਿੱਚ ਸਮਾਏ ਹੋਏ ਨੇ ਤੇ ਜਿਨ੍ਹਾਂ ਦੀ ਇੰਨੀ ਸੂਖਸ਼ਮ ਰੂਪ ਵਿੱਚ ਜਿਹੜਾ ਵਰਣਨ ਕੀਤਾ ਹੈ ਕਿ ਇੱਕ ਇੱਕ ਜਿਹੜਾ ਅੱਖਰ ਸ਼ਬਦ ਹੈ, ਉਹਦੇ ਉੱਪਰ ਵੀ ਇੱਕ ਵੱਡਾ ਵਿਸਥਾਰ ਮੰਗ ਕਰਦਾ ਹੈ। ਸਤਿਗੁਰੂ ਰਹਿਮਤ ਕਰਨ ਕਿ ਇਹ ਜਿਹੜੇ 10 ਉਪਦੇਸ਼ ਜੀਵਨ ਦਾ ਭਾਗ ਬਣ ਜਾਣ ਤੇ ਹਰ ਇੱਕ ਮਨੁੱਖ ਦਾ ਜੀਵਨ ਸਫਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।